ਦਰਸ਼ਕੋ, ਅੱਜ ਕੱਲ੍ਹ ਇੱਕ ਜਨਰੇਸ਼ਨ ਬੜੀ ਚਰਚਾ ਦੇ ਵਿੱਚ ਹੈ, ਜਿਸ ਨੂੰ ਕਿਹਾ ਜਾਂਦਾ ਹੈ Gen Z। ਇਹ ਜਨਰੇਸ਼ਨ ਨੇ ਕਹਿੰਦੇ ਆ ਨੇਪਾਲ ਦੇ ਵਿੱਚ ਤਖਤਾ ਪਲਟ ਕੀਤਾ ਹੈ। ਇਸ ਜਨਰੇਸ਼ਨ ਨੇ ਅਜਿਹਾ ਪਹਿਲੀ ਵਾਰੀ ਨਹੀਂ ਕੀਤਾ ਦਰਸ਼ਕੋ। ਇਸ ਤੋਂ ਪਹਿਲਾਂ 2024 ਦੇ ਵਿੱਚ ਬੰਗਲਾਦੇਸ਼ ਵਿੱਚ ਵੀ ਇਹ ਜਨਰੇਸ਼ਨ ਅਜਿਹਾ ਹੀ ਕੁਝ ਕਰ ਚੁੱਕੀ ਹੈ ਤੇ ਉਸ ਤੋਂ ਵੀ ਪਹਿਲਾਂ ਦੀ ਜੇ ਗੱਲ ਕਰੀਏ ਤਾਂ 2022 ਦੇ ਵਿੱਚ ਸ਼੍ਰੀਲੰਕਾ ਦੇ ਵਿੱਚ ਜੋ ਹਾਲਾਤ ਬਣੇ ਸਨ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕਿਵੇਂ ਉੱਥੇ ਮਹਿੰਗਾਈ ਵੱਧ ਗਈ ਤੇ Gen Z generation ਨੇ ਫਿਰ ਉੱਥੇ ਵੀ ਸਰਕਾਰ ਦਾ ਤਖਤਾ ਪਲਟ ਕਰ ਦਿੱਤਾ ਸੀ। ਤੇ ਇਸ ਤੋਂ ਪਹਿਲਾਂ ਥਾਈਲੈਂਡ ਤੇ ਸੁਡਾਨ ਦੇ ਵਿੱਚ ਵੀ ਅਜਿਹਾ ਹੀ ਕੁਝ ਕਰ ਚੁੱਕੀ ਹੈ ਇਹ ਜਨਰੇਸ਼ਨ। Gen Z generation ਤੋਂ ਪਹਿਲਾਂ ਦੀਆਂ ਜਨਰੇਸ਼ਨਸ ਨੂੰ ਕੀ ਕਿਹਾ ਜਾਂਦਾ ਹੈ ਤੇ ਬਾਅਦ ਵਾਲੀਆਂ ਨੂੰ ਕੀ ਕਿਹਾ ਜਾਏਗਾ, ਅੱਜ ਆਪਾਂ ਇਸ ਬਾਰੇ ਗੱਲਬਾਤ ਕਰਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ ਨੇਪਾਲ ਦੇ ਵਿੱਚ ਅਜਿਹੇ ਹਾਲਾਤ ਕਿਉਂ ਬਣ ਗਏ ਕਿ Gen Z generation ਨੂੰ ਤਖਤਾ ਪਲਟ ਕਰਨਾ ਪੈ ਗਿਆ। ਤੁਸੀਂ ਦੇਖ ਰਹੇ ਹੋ RD Productions YouTube channel ਤੇ ਮੈਂ ਹਾਂ ਦਮਨਪ੍ਰੀਤ ਕੌਰ। ਜੇਕਰ ਤੁਸੀਂ ਸਾਡੇ ਨਾਲ ਨਵੇਂ ਜੁੜੇ ਹੋ ਤਾਂ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। ਦਰਸ਼ਕੋ, ਹੁਣ ਗੱਲ ਕਰਦੇ ਹਾਂ ਸਭ ਤੋਂ ਪਹਿਲੀ ਜਨਰੇਸ਼ਨ ਜਿਹੜੀ ਚਰਚਾ ਦੇ ਵਿੱਚ ਆਉਂਦੀ ਹੈ, ਉਹ ਹੈ 1901 ਤੋਂ ਲੈ ਕੇ 1927 ਤੱਕ ਦੀ। ਇਸ ਜਨਰੇਸ਼ਨ ਨੂੰ ਕਿਹਾ ਜਾਂਦਾ ਹੈ ਗ੍ਰੇਟੈਸਟ ਜਨਰੇਸ਼ਨ, ਕਿਉਂਕਿ ਇਹ ਉਹ ਦੌਰ ਸੀ ਜਦੋਂ ਕੋਈ ਬਹੁਤੀਆਂ ਸੁੱਖ ਸਹੂਲਤਾਂ ਨਹੀਂ ਸਨ ਹੁੰਦੀਆਂ, ਫਿਰ ਵੀ ਲੋਕ ਵਧੀਆ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਦੇ ਸਨ। ਇਸ ਦੌਰ ਦੇ ਵਿੱਚ ਬਹੁਤ ਸਾਰੀਆਂ ਮਹਾਮਾਰੀਆਂ ਆਈਆਂ, ਯੁੱਧ ਹੋਏ, ਪਰ ਇਹ ਲੋਕ ਫਿਰ ਵੀ ਜ਼ਿੰਦਗੀ ਦੇ ਨਾਲ ਜੂਝਦੇ ਹੋਏ ਵਧੀਆ ਢੰਗ ਨਾਲ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਦੇ ਰਹੇ, ਕਿਉਂਕਿ ਉਦੋਂ ਨਾ ਹੀ ਬਹੁਤੀਆਂ ਦਵਾਈਆਂ ਸਨ ਤੇ ਨਾ ਹੀ ਸੁੱਖ ਸਹੂਲਤਾਂ ਸਨ, ਪਰ ਇਹਨਾਂ ਨੇ ਫਿਰ ਵੀ ਕੋਸ਼ਿਸ਼ ਕੀਤੀ ਕਿ ਇਹ ਵਧੀਆ ਢੰਗ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉ ਸਕਣ। ਇਸ ਤੋਂ ਬਾਅਦ ਦੀ ਜਨਰੇਸ਼ਨ ਆਉਂਦੀ ਹੈ ਜਿਸ ਨੂੰ ਕਿਹਾ ਜਾਂਦਾ ਹੈ ਸਾਇਲੈਂਟ ਜਨਰੇਸ਼ਨ। 1928 ਤੋਂ ਲੈ ਕੇ 1945 ਤੱਕ ਦੀ ਜਨਰੇਸ਼ਨ ਹੈ ਇਹ। ਕਹਿੰਦੇ ਇਹ ਉਹ ਦੌਰ ਸੀ ਜਦੋਂ ਅੰਗਰੇਜ਼ਾਂ ਦਾ ਪੂਰੀ ਦੁਨੀਆ ਦੇ ਉੱਤੇ ਰਾਜ ਹੁੰਦਾ ਸੀ। ਕਹਿੰਦੇ ਕਿ ਅੰਗਰੇਜ਼ਾਂ ਦਾ ਸੂਰਜ ਨਹੀਂ ਸੀ ਡੁੱਬਦਾ, ਕਿਉਂਕਿ ਜੇਕਰ ਇੱਕ ਮੁਲਕ ਦੇ ਵਿੱਚ ਰਾਤ ਹੁੰਦੀ ਸੀ ਤਾਂ ਦੂਜੇ ਮੁਲਕ ਦੇ ਵਿੱਚ ਉਦੋਂ ਸੂਰਜ ਚੜ੍ਹ ਰਿਹਾ ਹੁੰਦਾ ਸੀ। ਇਸ ਲਈ ਅੰਗਰੇਜ਼ਾਂ ਦਾ ਉਹ ਦੌਰ ਚੱਲ ਰਿਹਾ ਸੀ ਜਿਹਦੇ ਵਿੱਚ ਬਹੁਤ ਸਾਰੀਆਂ ਮੁਸੀਬਤਾਂ ਸਾਇਲੈਂਟ ਜਨਰੇਸ਼ਨ ਨੇ ਝੱਲੀਆਂ, ਜਿਹੜਾ ਬੇਬਸ ਜਿਹੀ ਲੱਗਦੀ ਸੀ, ਜਿਹੜੇ ਆਪਣੇ ਲਈ ਕੁਝ ਨਹੀਂ ਕਰ ਸਕੀ, ਉਹ ਕਹਿੰਦੇ ਸ਼ਾਂਤਮਈ ਤਰੀਕੇ ਨਾਲ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਦੀ ਰਹੀ। ਇਸ ਤੋਂ ਬਾਅਦ ਅਗਲੀ ਜਨਰੇਸ਼ਨ ਆਉਂਦੀ ਹੈ ਜਿਸ ਨੂੰ ਬੇਬੀ ਬੂਮਰ ਜਨਰੇਸ਼ਨ ਕਿਹਾ ਜਾਂਦਾ ਹੈ। ਇਹ ਜਨਰੇਸ਼ਨ ਸੀ 1946 ਤੋਂ ਲੈ ਕੇ 1964 ਤੱਕ ਦੀ ਜਨਰੇਸ਼ਨ, ਜਿਸ ਦੇ ਵਿੱਚ ਕੀ ਹੋਇਆ ਕਿ ਇਹਨਾਂ ਨੇ ਆਜ਼ਾਦੀ ਲੈਣ ਦੀ ਕੋਸ਼ਿਸ਼ ਕੀਤੀ, ਵਧੀਆ ਢੰਗ ਦੇ ਨਾਲ ਜ਼ਿੰਦਗੀ ਜਿਉਣ ਦੇ ਲਈ ਇਹਨਾਂ ਨੇ ਸੋਚਣਾ ਸ਼ੁਰੂ ਕੀਤਾ। ਇਹਨਾਂ ਦੇ ਦਿਮਾਗ ਦੇ ਵਿੱਚ ਬਹੁਤ ਸਾਰੇ ਜਿਹੜੇ ਖਿਆਲ ਆਉਣੇ ਸ਼ੁਰੂ ਹੋ ਗਏ ਤੇ ਸੁੱਖ ਸੁਵਿਧਾਵਾਂ ਨੂੰ ਕਿਵੇਂ ਮਾਣਨਾ ਹੈ, ਕਿਹੜੀਆਂ ਚੀਜ਼ਾਂ ਨੂੰ ਅਸੀਂ ਖੋਜ ਸਕਦੇ ਹਾਂ, ਉਸ ਬਾਰੇ ਇਹ ਜਨਰੇਸ਼ਨ ਨੇ ਸੋਚਣਾ ਸ਼ੁਰੂ ਕਰ ਦਿੱਤਾ। ਇਸੇ ਲਈ ਇਹਨਾਂ ਨੂੰ ਬੇਬੀ ਬੂਮਰ ਜਨਰੇਸ਼ਨ ਕਿਹਾ ਗਿਆ। ਉਸ ਤੋਂ ਬਾਅਦ ਅਗਲੀ ਜਨਰੇਸ਼ਨ ਜਿਹੜੀ ਆਉਂਦੀ ਹੈ 1965 ਤੋਂ ਲੈ ਕੇ 1980 ਤੱਕ ਦੀ, ਇਹ ਜਨਰੇਸ਼ਨ ਸੀ ਜਨਰੇਸ਼ਨ X। ਇਸ ਜਨਰੇਸ਼ਨ ਨੇ ਉਹ ਸਾਰੀਆਂ ਚੀਜ਼ਾਂ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਜੋ ਸਾਡੀਆਂ ਸੁੱਖ ਸੁਵਿਧਾਵਾਂ ਬਣ ਸਕਣ। ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਦੀ ਖੋਜ ਕਰਨ ਬਾਰੇ ਸੋਚਿਆ ਜਿਹੜੀਆਂ ਆਉਣ ਵਾਲੇ ਸਮੇਂ ਦੇ ਲਈ ਲਾਭਦਾਇਕ ਹੋ ਸਕਦੀਆਂ ਸਨ। ਤੇ ਫਿਰ ਉਸ ਤੋਂ ਅੱਗੇ ਆਉਂਦੀ ਹੈ ਜਨਰੇਸ਼ਨ Y। ਇਹ ਜਨਰੇਸ਼ਨ ਸੀ 1981 ਤੋਂ ਲੈ ਕੇ 1996 ਤੱਕ।
ਇਹ ਉਹ ਜਨਰੇਸ਼ਨ ਸੀ ਜਿਸ ਦੇ ਦੌਰ ਦੇ ਵਿੱਚ ਕਈ ਸੁੱਖ ਸੁਵਿਧਾਵਾਂ ਆਉਣੀਆਂ ਸ਼ੁਰੂ ਹੋ ਗਈਆਂ, ਬਹੁਤ ਸਾਰੀਆਂ ਤਕਨੀਕਾਂ ਜਿਹੜੀਆਂ ਨੇ ਆ ਗਈਆਂ ਤੇ ਬਹੁਤ ਸਾਰੀਆਂ ਦਵਾਈਆਂ ਦਵੂਈਆਂ ਜਿਹੜੀਆਂ ਆ ਬਣ ਗਈਆਂ ਤੇ ਇਹ ਜਨਰੇਸ਼ਨ ਨੇ ਥੋੜੀਆਂ ਥੋੜੀਆਂ ਸੁੱਖ ਸੁਵਿਧਾਵਾਂ ਨੂੰ ਮਾਣਨਾ ਸ਼ੁਰੂ ਕਰ ਦਿੱਤਾ। ਤੇ ਫਿਰ ਆਉਂਦੀ ਹੈ ਜਨਰੇਸ਼ਨ ਜੋ ਅੱਜਕੱਲ ਚਰਚਾ ਦੇ ਵਿੱਚ ਹੈ, ਜਨਰੇਸ਼ਨ Gen Z। ਇਹ ਜਨਰੇਸ਼ਨ ਹੈ 1997 ਤੋਂ ਲੈ ਕੇ 2012 ਤੱਕ ਦੀ। ਇਹ ਉਹ ਜਨਰੇਸ਼ਨ ਹੈ ਜਿਸ ਨੇ ਜਦੋਂ ਜਨਮ ਲਿਆ, ਉਦੋਂ ਇਹਨਾਂ ਨੇ ਇੰਟਰਨੈਟ ਨੂੰ ਦੇਖਿਆ, ਬਹੁਤ ਸਾਰੀਆਂ ਤਕਨੀਕੀ ਸੁਵਿਧਾਵਾਂ ਨੂੰ ਦੇਖਿਆ ਤੇ ਹੋਰ ਵੀ ਬਹੁਤ ਕੁਝ ਜਿਹੜਾ ਆ ਇਹਨਾਂ ਨੇ ਪ੍ਰਾਪਤ ਕੀਤਾ। ਫਿਰ ਸਮਾਂ ਬਦਲਿਆ ਤੇ ਜਿਹੜੇ ਲੋਕ 2013 ਤੋਂ ਲੈ ਕੇ 2025 ਦੇ ਵਿੱਚ ਪੈਦਾ ਹੋਏ, ਇਸ ਨੂੰ ਕਿਹਾ ਜਾਂਦਾ ਹੈ ਜਨਰੇਸ਼ਨ ਅਲਫਾ। ਤੇ ਕਹਿੰਦੇ ਆ ਕਿ ਪ੍ਰੈਜ਼ੈਂਟ ਤੱਕ ਦੀ ਜਨਰੇਸ਼ਨ ਜਿਹੜੀ ਹੈ, ਇਹ ਆਏਗੀ ਅਲਫਾ ਦੇ ਵਿੱਚ। ਫਿਰ ਜਿਹੜੀ ਹੈ 2026 ਤੋਂ ਲੈ ਕੇ 2039 ਤੱਕ ਦੀ ਜਨਰੇਸ਼ਨ ਨੂੰ ਕਿਹਾ ਜਾਏਗਾ ਬੀਟਾ। ਇਹ ਹੁਣ ਤੱਕ ਦੀਆਂ ਜਨਰੇਸ਼ਨਸ ਨੇ ਜੋ ਸਾਹਮਣੇ ਆ ਚੁੱਕੀਆਂ ਆ। ਦਰਸ਼ਕੋ, ਹੁਣ ਜੇ ਆਪਾਂ Gen Z generation ਦੀ ਗੱਲ ਕਰੀਏ ਤਾਂ ਇਹ ਉਹ ਜਨਰੇਸ਼ਨ ਹੈ ਜਿਹੜੀ ਟੈਕਨੋਲੋਜੀ ਦੇ ਨਾਲ ਵੱਡੀ ਹੋਈ, ਜਿਨ੍ਹਾਂ ਨੇ ਮੋਬਾਈਲ ਦੇਖਿਆ, ਇੰਟਰਨੈਟ ਦੇਖਿਆ ਤੇ ਹੋਰ ਵੀ ਕਈ ਸੁਵਿਧਾਵਾਂ ਨੂੰ ਮਾਣਿਆ ਤੇ ਬਹੁਤ ਸਾਰੇ ਸਮਾਜ ਦੇ ਵਿੱਚ ਬਦਲਾਵ ਹੁੰਦੇ ਇਸ ਜਨਰੇਸ਼ਨ ਨੇ ਵੇਖੇ। ਇਸ ਜਨਰੇਸ਼ਨ ਨੇ ਨੇਪਾਲ ਦੇ ਵਿੱਚ ਕੀ ਕੀਤਾ, ਹੁਣ ਆਪਾਂ ਉਸ ਬਾਰੇ ਗੱਲ ਕਰਦੇ ਹਾਂ। ਹੋਇਆ ਇੰਜ ਕਿ ਨੇਪਾਲ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਸਨ, ਸਰਕਾਰ ਦੇ ਉੱਤੇ ਜਿਹੜਾ ਹੈ ਘੋਟਾਲੇ ਕਰਨ ਦੇ ਦੋਸ਼ ਲੱਗ ਰਹੇ ਸਨ, ਮੰਤਰੀ ਜਿਹੜੇ ਆ ਉਹ ਵਧੀਆ ਢੰਗ ਦੇ ਨਾਲ ਕੰਮ ਨਹੀਂ ਕਰ ਰਹੇ, ਕਰਪਸ਼ਨ ਵੱਧ ਰਹੀ ਹੈ, ਲੋਕ ਜਿਹੜੇ ਆ ਉਹ ਭੁੱਖੇ ਮਰ ਰਹੇ ਆ, ਬੇਰੁਜ਼ਗਾਰੀ ਲਗਾਤਾਰ ਦੇਸ਼ ਦੇ ਵਿੱਚ ਵੱਧ ਰਹੀ ਹੈ। ਫਿਰ ਕੀ ਹੁੰਦਾ ਹੈ ਦਰਸ਼ਕੋ ਕਿ ਸਰਕਾਰ ਇੱਕ ਕਾਨੂੰਨ ਲੈ ਕੇ ਆਉਂਦੀ ਹੈ ਕਿ ਜਿਹੜੇ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ, ਉਹ ਜਿਹੜਾ ਹੈ ਆਪਣੇ ਆਪ ਨੂੰ ਨੇਪਾਲ ਦੇ ਵਿੱਚ ਰਜਿਸਟਰਡ ਕਰਾਉਣ, ਉਹ ਇੱਥੇ ਆਪਣੇ ਦਫ਼ਤਰ ਖੋਲ੍ਹਣ, ਜੇਕਰ ਕੋਈ ਵੀ ਉਹਨਾਂ ਨੂੰ ਕਾਨੂੰਨੀ ਨੋਟਿਸ ਭੇਜਣਾ ਹੈ ਤੇ ਉਸ ਥਾਂ ਦੇ ਉੱਤੇ ਭੇਜਿਆ ਜਾ ਸਕੇ। ਤੇ ਸਰਕਾਰ ਨੇ ਜਿਹੜਾ ਇੱਕ ਕਾਨੂੰਨ ਲਿਆਂਦਾ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਹੈ ਆਪਣੇ ਆਪ ਨੂੰ ਰਜਿਸਟਰਡ ਕਰਾਓ। ਇੱਕ ਕੰਪਨੀ ਜੋ ਚਾਈਨਾ ਦੀ ਹੈ ਟਿਕਟੌਕ, ਉਸ ਨੂੰ ਛੱਡ ਕੇ ਕਿਸੇ ਵੀ ਹੋਰ ਪਲੇਟਫਾਰਮ ਨੇ ਆਪਣੇ ਆਪ ਨੂੰ ਉੱਥੇ ਰਜਿਸਟਰ ਨਹੀਂ ਕਰਾਇਆ, ਜਿਵੇਂ ਫੇਸਬੁੱਕ ਹੋ ਗਿਆ, ਟਵਿੱਟਰ ਹੋ ਗਿਆ, YouTube ਹੋ ਗਿਆ, ਹੋਰ ਵੀ ਬਹੁਤ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਸ ਨੇ। ਫਿਰ ਇਹਨਾਂ ਨੇ ਕੀ ਕੀਤਾ ਕਿ 28 ਤਰੀਕ ਨੂੰ ਇੱਕ ਨੋਟਿਸ ਜਾਰੀ ਕੀਤਾ ਕਿ ਤੁਸੀਂ ਆਪਣੇ ਆਪ ਨੂੰ ਜਿਹੜਾ ਰਜਿਸਟਰਡ ਕਰਾਓ, ਨਹੀਂ ਤਾਂ ਤੁਹਾਨੂੰ ਬੈਨ ਕਰ ਦਿੱਤਾ ਜਾਏਗਾ। 7 ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣੇ ਆਪ ਨੂੰ ਰਜਿਸਟਰਡ ਕਰਾਉਣਾ ਆ। ਕੋਈ ਵੀ ਕੰਪਨੀ ਜਿਹੜੀ ਹੈ ਟਿਕਟੌਕ ਤੋਂ ਬਿਨਾਂ ਆਪਣੇ ਆਪ ਨੂੰ ਰਜਿਸਟਰਡ ਨਹੀਂ ਕਰਾਉਂਦੀ। ਟਿਕਟੌਕ ਚਾਈਨਾ ਦੀ ਹੈ ਕੰਪਨੀ। ਅਸੀਂ ਸਾਰੇ ਹੀ ਜਿਵੇਂ ਜਾਣਦੇ ਹਾਂ ਕਿ ਚਾਈਨਾ ਦੀ ਨੇੜਤਾ ਜਿਹੜੀ ਹੈ ਨੇਪਾਲ ਦੇ ਨਾਲ ਕਿਤੇ ਨਾ ਕਿਤੇ ਵੱਧ ਰਹੀ ਸੀਗੀ। ਸੋ ਫਿਰ ਕੀ ਹੁੰਦਾ ਹੈ, 3 ਤਰੀਕ ਨੂੰ ਜਿਹੜਾ ਹੈ 26 ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਬੈਨ ਕਰ ਦਿੱਤਾ ਜਾਂਦਾ, ਜਿਹਦੇ ਵਿੱਚ WhatsApp, Facebook, Twitter, YouTube ਤੇ ਹੋਰ ਵੀ ਕਈ ਪਲੇਟਫਾਰਮ ਸੀਗੇ। ਤੇ ਲੋਕਾਂ ਦੇ ਵਿੱਚ ਗੁੱਸਾ ਆ ਜਾਂਦਾ ਹੈ ਕਿ ਸਰਕਾਰ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੇ ਲਈ ਇਹ ਕਾਨੂੰਨ ਨੂੰ ਲੈ ਕੇ ਆਈ ਸੀ ਤੇ ਹੁਣ ਜਾਣਬੁੱਝ ਕੇ ਜਿਹੜਾ ਹੈ ਇਹਨਾਂ ਸਾਈਟਸ ਨੂੰ ਇਹਨਾਂ ਨੇ ਬੰਦ ਕੀਤਾ ਆ। ਲੋਕ ਜਿਹੜਾ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰਨ ਦੀ ਕੋਸ਼ਿਸ਼ ਕਰਦੇ ਆ, ਬਹੁਤ ਸਾਰੇ ਲੋਕ ਇਕੱਠੇ ਹੋ ਜਾਂਦੇ ਆ ਤੇ ਪਾਰਲੀਮੈਂਟ ਵੱਲ ਨੂੰ ਵਧਦੇ ਆ।
ਤੇ ਉੱਥੇ ਸਰਕਾਰ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਕਹਿੰਦੇ ਆ ਕਿ ਇਹਨਾਂ ਦੇ ਉੱਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਜਾਂਦੀਆਂ ਆ, ਫਿਰ ਜਿਹੜਾ ਅੱਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਆ ਤੇ ਰਬੜ ਦੇ ਬੁਲੇਟਸ ਇਹਨਾਂ ਦੇ ਉੱਤੇ ਚਲਾਏ ਜਾਂਦੇ ਆ। ਜਦੋਂ ਗਿਣਤੀ ਜਿਹੜੀ ਹੈ ਪ੍ਰੋਟੈਸਟ ਕਰਨ ਵਾਲਿਆਂ ਦੀ ਲਗਾਤਾਰ ਵੱਧਦੀ ਜਾਂਦੀ ਹੈ, ਤਾਂ ਫਿਰ ਅਸਲੀ ਦੇ ਬੁਲੇਟਸ ਜਿਹੜੇ ਆ ਚਲਾ ਦਿੱਤੇ ਜਾਂਦੇ ਆ ਤੇ ਕਈ ਜਣੇ ਮਰ ਜਾਂਦੇ ਆ ਤੇ ਕਈ ਜ਼ਖਮੀ ਹੋ ਜਾਂਦੇ ਆ ਤੇ ਲੋਕਾਂ ਦੇ ਵਿੱਚ ਫਿਰ ਗੁੱਸਾ ਆ ਜਾਂਦਾ ਆ, ਲੋਕ ਬੇਕਾਬੂ ਹੋ ਜਾਂਦੇ ਆ। ਤੇ ਫਿਰ ਜਿਹੜਾ ਹੈ ਇੱਥੋਂ ਦੇ ਮੰਤਰੀ ਨੂੰ, ਜਿਹੜੇ ਵਿੱਤ ਮੰਤਰੀ ਹੁੰਦੇ ਆ, ਪਹਿਲਾਂ ਉਹਨਾਂ ਨੂੰ ਅਸਤੀਫਾ ਦੇਣਾ ਪੈਂਦਾ ਆ। ਨਾਲ ਹੀ ਜਿਹੜਾ ਹੈਗਾ ਜੋ ਬੈਨ ਲਗਾਇਆ ਗਿਆ ਸੀ ਸੋਸ਼ਲ ਸਾਈਟਸ ਦੇ ਉੱਤੇ, ਉਸ ਨੂੰ ਖਤਮ ਕਰ ਦਿੱਤਾ ਜਾਂਦਾ ਹੈ। ਪਰ ਇਹ ਪ੍ਰੋਟੈਸਟ ਜਿਹੜਾ ਨਹੀਂ ਰੁਕਦਾ ਤੇ ਫਿਰ ਜਿਹੜਾ ਆ ਪ੍ਰਧਾਨ ਮੰਤਰੀ ਨੂੰ ਅਸਤੀਫਾ ਦੇਣਾ ਪੈਂਦਾ। ਤੇ ਜਿਹੜੇ ਹਾਲਾਤ ਬਣੇ ਆ, ਅਸੀਂ ਸਾਰਿਆਂ ਨੇ ਉਸ ਦੀਆਂ ਵੀਡੀਓ ਵੱਖੋ ਵੱਖਰੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਦੇਖੀਆਂ ਆ। ਦਰਸ਼ਕੋ, ਇਹ ਪਹਿਲੀ ਵਾਰੀ ਨਹੀਂ ਹੋਇਆ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ, ਇਸ ਤੋਂ ਪਹਿਲਾਂ ਬੰਗਲਾਦੇਸ਼ ਦੇ ਵਿੱਚ ਵੀ ਅਜਿਹਾ ਹੀ ਕੁਝ ਹੋਇਆ ਸੀਗਾ 2024 ਦੇ ਵਿੱਚ। 2022 ਦੇ ਵਿੱਚ ਸ਼੍ਰੀਲੰਕਾ ਦੇ ਵਿੱਚ ਕੀ ਹੋਇਆ, ਉਹਦੀਆਂ ਵੀਡੀਓਜ਼ ਵੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖੀਆਂ, ਕਿਵੇਂ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਦਾਖਲ ਹੋ ਕੇ ਉੱਥੇ ਜਿਹੜੇ ਮੁਜ਼ਾਹਰੇ ਕੀਤੇ, ਕਿਵੇਂ ਉਸ ਨੂੰ ਨੁਕਸਾਨ ਪਹੁੰਚਾਇਆ। ਤੇ ਇਸ ਤੋਂ ਪਹਿਲਾਂ ਥਾਈਲੈਂਡ ਦੇ ਵਿੱਚ ਵੀ ਇਹ ਕੁਝ ਹੀ ਵਾਪਰ ਚੁੱਕਿਆ ਆ ਤੇ ਸੁਡਾਨ ਦੇ ਵਿੱਚ ਵੀ ਅਜਿਹਾ ਹੀ ਕੁਝ ਕਰ ਚੁੱਕੀ ਹੈ ਜਨਰੇਸ਼ਨ ਜ਼ੀ। ਹੁਣ ਇੱਥੇ ਸਵਾਲ ਇਹ ਉੱਠਦਾ ਹੈ ਕਿ ਇਹਨਾਂ ਜਨਰੇਸ਼ਨਸ ਦੇ ਵਿੱਚ ਇੰਨਾ ਗੁੱਸਾ ਕਿਵੇਂ ਆ ਤੇ ਇਹ ਜਨਰੇਸ਼ਨ ਜਿਹੜੀ ਹੈ ਕਿਉਂ ਅਜਿਹੀ ਬਣ ਗਈ ਕਿ ਇਹ ਆਪਣੇ ਹੱਕ ਲੈਣ ਲਈ ਕਿਸੇ ਵੀ ਕੀਮਤ ਤੇ ਕੁਝ ਵੀ ਬਰਦਾਸ਼ਤ ਨਹੀਂ ਕਰਦੀ ਤੇ ਸਰਕਾਰਾਂ ਦੇ ਤਖਤੇ ਪਲਟ ਕਰ ਦਿੰਦੀ ਹੈ। ਦਰਸ਼ਕੋ, ਇਸ ਤੋਂ ਪਹਿਲਾਂ ਦੀ ਜਿਹੜੀ ਜਨਰੇਸ਼ਨ ਸੀ ਨਾ, ਉਹਨੇ ਬਹੁਤ ਕੁਝ ਝੱਲਿਆ, ਉਹਨਾਂ ਨੇ ਬਹੁਤ ਕੁਝ ਜਿਹੜਾ ਹੈ ਹੰਢਾਇਆ ਹੈਗਾ ਆ। ਉਹਨਾਂ ਨੇ ਜਿਹੜਾ ਹੈ ਘਰ ਪਰਿਵਾਰ ਦੀ ਏਕਤਾ ਵੀ ਵੇਖੀ ਹੈ, ਉਹ ਜਿਹੜਾ ਬਜ਼ੁਰਗਾਂ ਦੇ ਸਾਏ ਦੇ ਵਿੱਚ ਵੀ ਰਹੇ ਆ। ਪਰ ਜਿਹੜੀ ਜਨਰੇਸ਼ਨ ਜ਼ੀ ਹੈ, ਇਹਨਾਂ ਦਾ ਜਿਹੜਾ ਦੌਰ ਆਇਆ ਨਾ, ਇਸ ਦੇ ਵਿੱਚ ਕਿਤੇ ਨਾ ਕਿਤੇ ਬਹੁਤ ਸਾਰੇ ਮਾਪੇ ਜਿਹੜੇ ਆ ਉਹ ਦੋਵੇਂ ਜਾਣੇ ਹੀ ਜਿਹੜੇ ਨੌਕਰੀਆਂ ਕਰਨ ਲੱਗ ਗਏ। ਕਿਤੇ ਨਾ ਕਿਤੇ ਇਹਨਾਂ ਨੂੰ ਓਨਾ ਪਿਆਰ ਨਹੀਂ ਮਾਂ-ਬਾਪ ਦਾ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ, ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਉਹ ਜਨਰੇਸ਼ਨ ਹੈ ਜਿਹਨੇ ਕਿਤੇ ਨਾ ਕਿਤੇ ਦਾਦਾ ਦਾਦੀ ਦਾ ਬਹੁਤਾ ਪਿਆਰ ਨਹੀਂ ਹੰਢਾਇਆ ਹੈਗਾ। ਦੂਸਰਾ, ਇਹ ਉਹ ਜਨਰੇਸ਼ਨ ਹੈ ਕਿ ਜੋ ਕਦੇ ਵੀ ਗਲਤ ਨੂੰ ਬਰਦਾਸ਼ਤ ਨਹੀਂ ਕਰ ਪਾਉਂਦੀ। ਇਹ ਉਹ ਜਨਰੇਸ਼ਨ ਹੈ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਬਹੁਤ ਜ਼ਿਆਦਾ ਸਮਾਂ ਲਗਾਉਂਦੀ ਹੈ। ਇਹ ਉਹ ਜਨਰੇਸ਼ਨ ਹੈਗੀ ਹੈ ਜਿਹੜੀ ਸੁੱਖ ਸੁਵਿਧਾਵਾਂ ਨੂੰ ਮਾਣਦੀ ਹੋਈ ਵੱਡੀ ਹੋਈ ਹੈ। ਇਹਨਾਂ ਦੇ ਵਿੱਚ ਜੋਸ਼ ਵੀ ਹੈ, ਜਜ਼ਬਾ ਵੀ ਹੈ, ਕੁਝ ਕਰ ਗੁਜ਼ਰਨ ਦਾ ਇਹਨਾਂ ਦੇ ਵਿੱਚ ਹਿੰਮਤ ਤੇ ਹੌਸਲਾ ਵੀ ਹੈ। ਸੋ ਇਹਨਾਂ ਨੇ ਪ੍ਰੋਟੈਸਟ ਕੀਤਾ ਸ਼ਾਂਤਮਈ ਢੰਗ ਦੇ ਨਾਲ। ਜਦੋਂ ਇਹਨਾਂ ਦੇ ਉੱਤੇ ਹਮਲੇ ਕੀਤੇ ਗਏ ਕਿਸੇ ਵੀ ਤਰੀਕੇ ਦੇ ਨਾਲ, ਚਾਹੇ ਉਹ ਅੱਥਰੂ ਗੈਸ ਦੇ ਨਾਲ ਕੀਤੇ ਗਏ, ਰਬੜ ਦੀਆਂ ਗੋਲੀਆਂ ਦੇ ਨਾਲ ਕੀਤੇ ਗਏ, ਤਾਂ ਇਹਨਾਂ ਨੇ ਉਸ ਚੀਜ਼ ਦਾ ਬਦਲਾ ਲੈਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਇਹਨਾਂ ਨੇ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਕਿ ਸਰਕਾਰ ਸਾਡੇ ਉੱਤੇ ਅਜਿਹਾ ਕਿਉਂ ਕਰ ਰਹੀ ਹੈ, ਜੇਕਰ ਅਸੀਂ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕਰ ਰਹੇ ਸੀ। ਦੂਸਰਾ, ਇਸ ਦੇ ਪਿੱਛੇ ਇੱਕ ਹੋਰ ਵੀ ਕਾਰਨ ਹੈ। ਕਹਿੰਦੇ ਆ ਕਿ ਇੱਕ ਮੁਹਿੰਮ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਚੱਲਣੀ ਸ਼ੁਰੂ ਹੋ ਗਈ ਸੀ, ਨੈਪੋ ਕਿਡਸ, ਯਾਨੀ ਕਿ ਨੈਪੋਟਿਜ਼ਮ ਦੇ ਉੱਤੇ ਆਧਾਰਿਤ ਸੀਗੀ ਕਿ ਇੱਥੋਂ ਦੇ ਜਿਹੜੇ ਮੰਤਰੀ ਹੈ ਨਾ, ਉਹਨਾਂ ਦੇ ਬੱਚੇ ਤਾਂ ਬੜੀਆਂ ਸੁੱਖ ਸੁਵਿਧਾਵਾਂ ਨੂੰ ਮਾਣ ਰਹੇ ਆ ਨੇਪਾਲ ਦੇ ਵਿੱਚ। ਉਹ ਜਦੋਂ ਬਾਹਰ ਜਾਂਦੇ ਆ, ਉਹ ਤਾਂ ਬੜੀਆਂ ਮਹਿੰਗੀਆਂ ਮਹਿੰਗੀਆਂ ਸ਼ਾਪਿੰਗਾਂ ਕਰਕੇ ਲੈ ਕੇ ਆਉਂਦੇ ਆ, ਵੱਡੇ ਵੱਡੇ ਬ੍ਰਾਂਡਾਂ ਦੀਆਂ ਚੀਜ਼ਾਂ ਲੈ ਕੇ ਆਉਂਦੇ ਆ ਤੇ ਫਿਰ ਉਹ ਸੋਸ਼ਲ ਮੀਡੀਆ ਦੇ ਉੱਤੇ ਦਿਖਾਉਂਦੇ ਆ।
ਤੇ ਉਹ ਕਹਿੰਦੇ ਕਿ ਜਿਹੜੇ ਆਮ ਲੋਕ ਆ, ਉਹ ਜਿਹੜੇ ਆ ਤਾਬੂਤਾਂ ਦੇ ਵਿੱਚ ਬੰਦ ਹੋ ਕੇ ਆ ਰਹੇ ਆ। ਇਸ ਦੇ ਪਿੱਛੇ ਮੈਂ ਤੁਹਾਨੂੰ ਇੱਕ ਹੋਰ ਕਾਰਨ ਦੱਸ ਦਿਆਂ ਕਿ ਕੀ ਹੈ ਕਿ ਬਹੁਤ ਸਾਰੇ ਨੇਪਾਲ ਦੇ ਲੋਕ ਜਿਹੜੇ ਆ, ਉਹ ਰਸ਼ੀਆ ਦੀ ਆਰਮੀ ਦੇ ਵਿੱਚ ਭਰਤੀ ਹੋਏ, ਕਿਉਂਕਿ ਉਹਨਾਂ ਨੂੰ ਆਪਣਾ ਜੀਵਨ ਗੁਜ਼ਾਰਨ ਦੇ ਲਈ ਪੈਸਾ ਚਾਹੀਦਾ ਸੀ ਤੇ ਨੇਪਾਲ ਦੇ ਵਿੱਚ ਬਹੁਤ ਸਾਰੀ ਬੇਰੁਜ਼ਗਾਰੀ ਵਧੀ, ਲੋਕਾਂ ਨੂੰ ਕੰਮ ਨਹੀਂ ਸੀ ਮਿਲ ਰਿਹਾ, ਉਹਨਾਂ ਨੂੰ ਆਪਣਾ ਜੀਵਨ ਗੁਜ਼ਾਰਨ ਦੇ ਲਈ ਮੁਸ਼ਕਲਾਂ ਆ ਰਹੀਆਂ ਸਨ। ਇਸੇ ਲਈ ਉਹਨਾਂ ਨੇ ਵੱਖ-ਵੱਖ ਸੂਬਿਆਂ ਦੇ ਵਿੱਚ ਜਾਣਾ ਸ਼ੁਰੂ ਕਰ ਦਿੱਤਾ ਤੇ ਇਸ ਦੇ ਨਾਲ ਹੀ ਉਹ ਰਸ਼ੀਆ ਦੀ ਆਰਮੀ ਦੇ ਵਿੱਚ ਵੀ ਭਰਤੀ ਹੋ ਗਏ ਤੇ ਅੰਕੜਿਆਂ ਦੇ ਅਨੁਸਾਰ ਉਹਨਾਂ ਦੀ ਗਿਣਤੀ 15,000 ਦੇ ਕਰੀਬ ਹੈ। ਸੋ ਇਹ ਸਾਰੀਆਂ ਚੀਜ਼ਾਂ ਜਦੋਂ ਚੱਲੀਆਂ, ਨੈਪੋ ਕਿਡਸ ਦੀ ਮੁਹਿੰਮ ਚੱਲੀ, ਇਸ ਨੂੰ ਦਬਾਉਣ ਲਈ ਹੀ ਕਹਿੰਦੇ ਆ ਕਿ ਸਰਕਾਰ ਨੇ ਜਾਣਬੁੱਝ ਕੇ ਸੋਸ਼ਲ ਮੀਡੀਆ ਪਲੇਟਫਾਰਮਸ ਨੂੰ ਬੈਨ ਕਰਨਾ ਸ਼ੁਰੂ ਕੀਤਾ ਸੀਗਾ। ਦਰਸ਼ਕੋ, ਮੈਂ ਤੁਹਾਨੂੰ ਇੱਥੇ ਦੱਸ ਦਿਆਂ ਕਿ ਇਸ ਚੀਜ਼ ਹੋਣ ਤੋਂ ਪਹਿਲਾਂ ਜਿਹੜਾ ਇੱਕ ਮੁੱਢ ਬੱਝਿਆ ਸੀਗਾ, ਉਹ ਕਹਿੰਦੇ ਆ ਕਿ ਇੱਕ ਮੰਤਰੀ ਦੇ ਘਰੇ ਵਿਆਹ ਸੀਗਾ, ਉਸ ਦੇ ਲਈ 6 ਘੰਟਿਆਂ ਦੇ ਲਈ ਇੱਕ ਰੋਡ ਨੂੰ ਬੰਦ ਕਰ ਦਿੱਤਾ ਗਿਆ ਆਮ ਲੋਕਾਂ ਦੇ ਲਈ। ਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੁੱਸਾ ਸੀਗਾ ਕਿ ਇੱਕ ਵਿਆਹ ਦੇ ਲਈ ਆਮ ਲੋਕਾਂ ਨੂੰ ਕਿਉਂ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੇ ਉਹ ਵਿਆਹ ਵੀ ਕਹਿੰਦੇ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਕੀਤਾ ਗਿਆ ਤੇ ਉਸ ਦੀਆਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਵਾਇਰਲ ਹੋਈਆਂ ਤੇ ਨੈਪੋ ਕਿਡ ਦਾ ਹੈਸ਼ਟੈਗ ਜਿਹੜਾ ਆ, ਉਹ ਵੀ ਟ੍ਰੈਂਡ ਕਰਨ ਲੱਗ ਗਿਆ ਸੀਗਾ। ਸੋ ਦਰਸ਼ਕੋ, ਤੁਹਾਨੂੰ ਮੈਂ ਇਹ ਦੱਸ ਦਿਆਂ ਕਿ ਇਹ ਸਾਰੇ ਹਾਲਾਤ ਬਣੇ ਸਨ, ਜਿਸ ਤੋਂ ਬਾਅਦ ਨੇਪਾਲ ਦੀ ਜਿਹੜੀ ਮੌਜੂਦਾ ਸਥਿਤੀ ਹੈ, ਉਹ ਸਾਹਮਣੇ ਆਈ ਹੈ। ਦਰਸ਼ਕੋ, ਇੱਥੇ ਇਹ ਵੀ ਜ਼ਿਕਰਯੋਗ ਹੈ ਕਿ 2008 ਤੱਕ ਜਿਹੜਾ ਹੈ ਇੱਥੇ ਇੱਕ ਰਾਜੇ ਦਾ ਸ਼ਾਸਨ ਹੁੰਦਾ ਸੀਗਾ, ਉਸ ਤੋਂ ਬਾਅਦ ਇਹ ਡੈਮੋਕ੍ਰੈਟਿਕ ਕੰਟਰੀ ਬਣਿਆ ਸੀ। ਹੁਣ ਬਹੁਤ ਸਾਰੇ ਲੋਕ ਇਹ ਵੀ ਆਵਾਜ਼ਾਂ ਉਠਾਉਣ ਲੱਗ ਗਏ ਆ ਕਿ ਇਹਦੇ ਨਾਲੋਂ ਚੰਗਾ ਤਾਂ ਇਹ ਸਰਕਾਰ ਜਿਹੜੀ ਕਰਪਸ਼ਨ ਕਰ ਰਹੀ ਸੀ, ਇਸ ਤੋਂ ਤਾਂ ਚੰਗਾ ਇਹ ਹੈ ਕਿ ਉਹੀ ਰਾਜ ਜਿਹੜਾ ਚੰਗਾ ਸੀਗਾ। ਸੋ ਨੇਪਾਲ ਦੇ ਕੀ ਹਾਲਾਤ ਬਣਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੇ ਅੱਜ ਅਸੀਂ ਤੁਹਾਨੂੰ ਦੱਸੀਆਂ ਨੇ ਜਨਰੇਸ਼ਨਸ ਜੋ ਪਹਿਲਾਂ ਚੱਲਦੀਆਂ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀਆਂ ਚੱਲਣਗੀਆਂ। ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿਆਂ ਕਿ ਸ਼ੁਰੂਆਤ ਹੁੰਦੀ ਹੈ 1901 ਤੋਂ, ਜਿਹੜੀ ਜਨਰੇਸ਼ਨ ਆਉਂਦੀ ਹੈ ਗ੍ਰੇਟੈਸਟ ਜਨਰੇਸ਼ਨ, ਫਿਰ ਆਉਂਦੀ ਹੈ ਸਾਇਲੈਂਟ ਜਨਰੇਸ਼ਨ, ਉਸ ਤੋਂ ਬਾਅਦ ਆਉਂਦੀ ਹੈ ਬੇਬੀ ਬੂਮਰਸ, ਫਿਰ ਜਨਰੇਸ਼ਨ X, ਫਿਰ ਜਨਰੇਸ਼ਨ Y ਤੇ ਫਿਰ ਜਨਰੇਸ਼ਨ Gen Z ਤੇ ਫਿਰ ਅਲਫਾ ਤੇ ਫਿਰ ਆਏਗੀ ਬੀਟਾ। ਇਹ ਜਨਰੇਸ਼ਨਸ ਜਿਹੜੀਆਂ ਨੇ ਆਉਂਦੀਆਂ ਰਹਿਣਗੀਆਂ ਤੇ ਸਮੇਂ-ਸਮੇਂ ਤੇ ਕੰਮ ਕਰਦੀਆਂ ਵੀ ਰਹੀਆਂ ਆ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੇ ਇਸ ਪ੍ਰੋਗਰਾਮ ਤੋਂ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਜੇਕਰ ਤੁਸੀਂ ਸਾਡੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਾਡੇ ਇਸ ਚੈਨਲ ਦੇ ਉੱਤੇ ਤੁਹਾਨੂੰ ਮੰਗਲਵਾਰ, ਵੀਰਵਾਰ ਤੇ ਸ਼ੁੱਕਰਵਾਰ ਨੂੰ ਕੋਈ ਨਾ ਕੋਈ ਇੰਟਰਵਿਊ ਦੇਖਣ ਨੂੰ ਮਿਲੇਗੀ ਤੇ ਹਰ ਐਤਵਾਰ ਨੂੰ ਅਸੀਂ ਕੋਈ ਨਾ ਕੋਈ ਸਟੋਰੀ ਤੁਹਾਡੇ ਰੂਬਰੂ ਕਰਦੇ ਰਹਾਂਗੇ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ। ਧੰਨਵਾਦ।